ਇੱਕ ਜੋਨ ਨੂੰ ਫੋਨ ਜਾ ਰਹੀਆਂ ਪੰਜਾਬ ਦੇ ਵਿੱਚ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਚੋਣ ਮੈਦਾਨ ਪੱਕ ਚੁੱਕਿਆ ਹੈ ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਆਗੂਆ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੇ ਗਏ ਹਨ ਤੇ ਵੋਟਰਾਂ ਨਾਲ ਜੋ ਸੰਪਰਕ ਹੈ ਸਾਧਨਾ ਸ਼ੁਰੂ ਕਰ ਦਿੱਤਾ ਗਿਆ ਹੈ ਸਾਡੇ ਨਾਲ ਮੌਜੂਦ ਨੇ ਜੋ ਸ਼੍ਰੋਮਣੀ ਅਕਾਲੀ ਦਲ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਵਿਕਰਮਜੀਤ ਸਿੰਘ ਖਾਲਸਾ ਖਾਲਸਾ ਜੀ ਸਾਹਿਬ ਤੋਂ ਬਰਾੜਾ ਬਹੁਤ ਬਹੁਤ ਸਾਡੀ ਜੀ ਬਹੁਤ ਮਿਹਰਬਾਨੀ ਖਾਲਸਾ ਜੀ ਕਿਵੇਂ ਚੱਲ ਰਹੀ ਹੈ ਤੁਹਾਡੀ ਜੋਨ ਕੰਪੇਨ ਜਿਹੜੀ ਹੈ ਜੀ ਪਹਿਲਾਂ ਤੋਂ ਮੇਰਾ ਇਹ ਦੂਸਰਾ 라ਉਂਡ ਚੱਲ ਰਿਹਾ ਵਾ ਪੂਰੇ ਹਲਕੇ ਦੀਆਂ ਸਰਕਲ ਪੱਦਰ ਤੱਕ ਨਹੀਂ ਮੀਡੀਆ ਵਿੱਚ ਹੋਈਆਂ ਧਰਨੀਆਂ ਨੇ ਹੁਣ ਸੈਕੰਡ 라ਉਂਡ ਜਿਹੜਾ ਪਿੰਡਾਂ ਦਾਵਾ ਉਹ ਚੱਲ ਰਿਹਾ ਲੋਗਾ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ ਇਸ ਚੋਣ ਨੂੰ ਲੈ ਕੇ ਔਰ ਜਿਸ ਤਰੀਕੇ ਨਾਲ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਕਈ ਜਗ੍ਹਾ ਗਰਮੀ ਬਹੁਤ ਸੀ ਕਈ ਦਿਕੇ ਦਿਨ ਮੀਂਹ ਵੀ ਪਿਆ ਵਿੱਚ ਇਹਨਾਂ ਸਾਰੀਆਂ ਗੱਲਾਂ ਦੇ ਚਲਦਿਆਂ ਲੋਕ ਵੱਡੀ ਗਿਣਤੀ ਵਿੱਚ ਸੁਣਨ ਆ ਰਹੇ ਆ ਮੈਨੂੰ ਲੱਗੇ ਸਰਕਾਰ ਦੇ ਪ੍ਰਤੀ ਲੋਕਾਂ ਦਾ ਕੋਈ ਬਹੁਤਾ ਵਿਸ਼ਵਾਸ ਨਹੀਂ ਰਿਹਾ ਔਰ ਲੋਕ ਜਿਹੜੇ ਨੇ ਉਹ ਚੇਂਜ ਭਾਰਦੇ ਨੇ ਔਰ ਉਹ ਚੇਂਜ ਜਿਹੜੀ ਹੈਗੀ ਆ ਉਹ ਲੋਕਸ਼ਵਾਦੀ ਇਲੈਕਸ਼ਨ ਵਿੱਚ 1 ਜੂਨ ਨੂੰ ਤੁਹਾਡੇ ਸਾਹਮਣੇ ਨਜ਼ਰ ਆਵੇ ਔਰ ਖਾਸ ਕਰਕੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਤੁਸੀਂ ਦੇਖੋ ਵਕ ਵਕ ਵਰਗਾ ਨਾਲ ਵੀ ਤੁਹਾਡਾ ਰابطਾ قائم ਹੋ ਰਿਹਾ ਕਿਹਨਾ ਮੁੱਦਿਆਂ ਨੂੰ ਲੈ ਕੇ ਤੁਸੀਂ ਵਿਚਰ ਰਹੇ ਹੋ ਇਹਨਾਂ ਚੋਂ ਉਹਨਾਂ ਨੂੰ ਦੇਖੋ ਸਰਕਾਰ ਦੇ ਫੇਲਿਅਰ ਜਿਹੜੇ ਨੇ ਉਹ ਮੇਨ ਮੁੱਦਾ ਹੈ ਕ腐ਸ਼ਨ ਆਈਡੀ ਡੇਟ ਦੇ ਵਿੱਚ ਮੇਨ ਮੁੱਦਾ ਹੈ ਨਸ਼ੇ ਮੇਨ ਮੁੱਦਾ ਨੇ ਫਾਈਨੈਂਸ਼ੀਅਲ ਕ੍ਰਾਈਸਿਸ ਮੇਨ ਮੁੱਦਾ ਹੈ ਪ੍ਰੋਗਰਾਮ ਦੀ ਇੰਪਲੀਮੈਂਟੇਸ਼ਨ ਜਿਹੜੀ ਹੈ ਉਹ ਮੇਨ ਮੁੱਦਾ ਹੈ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ 10 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਸਮੇਂ ਕੀ ਸਥਿਤੀ ਸੀ ਤੇ ਅੱਜ 2.5 ਸਾਲ ਦੇ ਰਾਜ ਦੇ ਸਮੇਂ ਕੀ ਸਥਿਤੀ ਹੈ ਜੇਕਰ ਗੱਲ ਕੀਤੀ ਜਾਂਦਾ ਤਾਂ ਉਮੀਦਵਾਰਾਂ ਤੋਂ ਅੱਜ ਜੋ ਅੱਜ ਕੱਲ ਇੱਕ ਸੱਤਾ ਨੂੰ ਲੈ ਕੇ ਸੱਤਾ ਦੀ ਲਾਲਸਾ ਨੂੰ ਲੈ ਕੇ ਜਾਂ ਲੋਕਾਂ ਦੇ ਵਿਸ਼ੇਸ਼ ਨੂੰ ਲੈ ਕੇ ਦਰਾਤੋ ਰਾਤ ਜੋ ਉਮੀਦਵਾਰ ਨੇ ਪਾਰਟੀਆਂ ਬਦਲ ਲੈਣੇ ਤੁਸੀਂ ਕੀ ਦੇਖਦੇ ਜੀ ਇਹਨਾਂ ਦਾ ਕੀ ਪ੍ਰਭਾਵ ਪੈਂਦਾ ਹੈ ਦੇਖੋ ਜੀ ਜੁੜਨਾ ਤੇ ਜੁੜੇ ਰਹਿਣ 'ਚ ਬੜਾ ਅੰਤਰ ਆ ਖੜਨਾ ਤੇ ਖੜੇ ਰਹਿਣ 'ਚ ਬੜਾ ਅੰਤਰ ਆ ਬਹੁਤ ਘੱਟ ਲੋਕ ਨੇ ਹੁੰਦੇ ਜਿਹੜੇ ਪਾਰਟੀਆਂ ਚ ਚੰਗਾ ਮਾਰਾ ਸਮਾਂ ਆਉਂਦਾ ਰਹਿੰਦਾ ਵਾ ਆਪਣੀ ਪਾਰਟੀ ਨਾਲ ਖੜਨਾ ਚਾਹੀਦਾ ਜਿਹੜੇ ਬੰਦੇ ਸੱਤਾ ਦੀ ਪ੍ਰਾਪਤੀ ਲਈ ਪਾਰਟੀਆਂ ਬਦਲਦੇ ਨੇ ਮੈਂ ਸਮਝਦਾ ਮਾਂ ਕਿ ਲੋਕਾਂ ਨੂੰ ਉਹਨਾਂ ਨੂੰ ਬਹੁਤਾ ਜੇ ਕਿੰਨੀ ਕਰਨਾ ਚਾਹੀਦਾ ਖੜੇ ਰਹਿਣਾ ਚਾਹੀਦਾ ਆਪਣੀ ਪਾਰਟੀ ਦੇ ਨਾਲ ਮੈਂ ਤੁਹਾਨੂੰ ਦੱਸਦਾ ਕਿ ਮੈਂ ਦੋ ਵਾਰ ਮੇਰੇ ਤੇ ਐਸਾ ਸਮਾ ਆਇਆ ਕਿ ਇੱਕ ਵਾਰ ਮੈਂ ਖੰਨੇ ਸੀ ਇਥੋਂ ਡੀ ਲਿਮਿਟੇਸ਼ਨ ਤੋਂ ਬਾਅਦ ਮੈਨੂੰ ਪਾਇਲ ਸ਼ਿਫਟ ਕੀਤਾ ਪਾਰਟੀ ਨੇ ਮੈਂ ਮੁੱਖ ਮੰਤਰੀ ਸਾਹਿਬ ਨਾਲ ਸੰਗਤ ਦਰਸ਼ਨ ਵੀ ਕਰਾਏ ਮੈਂ 2 ਸਾਲ ਮਿਹਨਤ ਕੀਤੀ ਲੇਕਿਨ ਇਹਨੂੰ ਇਲੈਕਸ਼ਨ ਦੇ ਨੇੜੇ ਆ ਕੇ ਮੈਨੂੰ ਬਦਲਤਾ ਪਾਰਟੀ ਤੇ ਨਹੀਂ ਹੋ ਰਿਹਾ ਟਿਕਟ ਨਹੀਂ ਮਿਲ ਰਿਹਾ ਤੈਨੂੰ ਇਥੋਂ ਬਦਲ ਕੇ ਕਿਤੇ ਹੋਰ ਟਿਕਟ ਦੇਣਾ ਮੈਂ 27 ਦਿਨ ਪਹਿਲਾਂ ਸ਼ਿਫਟ ਹੋ ਕੇ ਇਲੈਕਸ਼ਨ ਲੜੀ ਜਾ ਕੇ ਤ੍ਰਾਈਪੋ ਨਹੀਂ ਜਿੱਤ ਸਕੀ ਉਸ ਤੋਂ ਬਾਅਦ ਸਰਕਾਰ ਬਣ ਗਈ ਮੈਂ ਕੰਮ ਕਰੀ ਗਿਆ ਪਾਰਟੀ ਵੱਲੋਂ ਜਦੋਂ ਦੁਬਾਰਾ ਉੱਥੇ ਪੋਜੀਸ਼ਨ ਆਈ ਫਿਰ ਪਾਰਟੀ ਵੱਲੋਂ ਇਹ ਹੁਕਮ ਹੋਇਆ ਕਿ ਨਹੀਂ ਮੈਨੂੰ ਲੋਕ ਸਭਾ ਕਮਿਸ਼ਨ ਦੇ ਵਿੱਚ ਹੋਈ ਹਮ ਜਦ ਕਿ ਦੋਨਾਂ ਵਾਰੀਆਂ ਦੇ ਵਿੱਚ ਮੈਂ ਸੀਟ ਕਰ ਸਕਦਾ ਸੀ ਸੋ ਅਸੀਂ ਵੀ ਸਬਰ ਕੀਤਾ ਹੈ ਪਾਰਟੀ ਦੇ ਨਾਲ ਖੜੇ ਰਹੀਆਂ ਅੱਜ ਭਾਵੇਂ 8-10 ਸਾਲ ਦੇ ਵਕਤੀ ਤੋਂ ਬਾਅਦ ਆਇਆ ਲੇਕਿਨ ਜੇ ਪਾਰਟੀ ਦੇ ਨਾਲ ਖੜੇ ਆ ਤੇ ਪਾਰਟੀ ਨੇ ਨਵਾਢਿਆ ਲੋਕ ਸਭਾ ਦੀ ਸੀਟ ਵੀ ਦਿੱਤੀ ਔਰ ਮੈਂ ਤੁਹਾਡੀ ਖਾਲਸਾ ਜਿਹੜਾ ਸਭ ਤੋਂ ਵੱਡਾ ਸਵਾਲ ਆ ਪਬਲਿਕ ਜਨਨ ਮੈਂ ਚਾਹੁੰਦੀ ਆ ਵੀ ਤੁਹਾਡੇ ਪਿਤਾ ਜੀ ਲੋਕ ਸਭਾ ਹਲਕਾ ਜੋ ਪਹਿਲਾਂ ਰੋਪੜ ਹੁੰਦਾ ਸੀ ਤੇ ਉਹ ਅੱਜ ਕੱਲ ਫਤਕਰ ਸਾਬ ਰੇਂਜ ਹੋ ਗਿਆ ਤੇ ਉਹਨਾ ਵੱਲੋਂ ਵੀ ਨਮਾਇਜ਼ ਕੀਤੇ ਗਿਆ ਬਤੌਰ ਲੋਕ ਸਭਾ ਮੈਂਬਰ ਵਜੋਂ ਤੇ ਉਹ ਦੱਸੋ ਹੀ ਕਿਹੜੇ ਸਮੇਂ ਦੇ ਵਿੱਚ ਬਣੇ ਸੀਗੀ ਤੇ ਕੀ ਕੀ ਉਹਨਾ ਵੱਲੋਂ ਯੋਗਦਾਨ ਪਾਇਆ ਗਿਆ ਬਗਾਸ 1977 ਦੇ ਵਿੱਚ ਜਦੋਂ ਐਮਰਜੈਂਸੀ ਦਾ ਮੋਰਚਾ ਲੱਗਿਆ ਮੇਰੇ ਪਿਤਾ ਜੀ ਪਹਿਲੇ ਜੱਥੇ ਦੇ ਵਿੱਚ ਸਰਦਾਰ ਗੁਰਚਨ ਸਿੰਘ ਤੋੜਾ ਤਲਵੰਡੀ ਸਾਹਿਬ ਨਾਲ ਪਹਿਲੇ ਜੱਥੇ ਦੇ ਵਿੱਚ ਇਹ ਗਏ ਸੀ 19 ਮਹੀਨੇ ਲਗਾਤਾਰ ਜੇ रहे ਅਸੀਂ ਆਪਣੇ ਛੋਟੇ ਛੋਟੇ ਹੁੰਦੇ ਮੈਂ ਤੇ ਮੇਰੀ ਸਿਸਟਰ ਆਪਣੇ ਮਾਤਾ ਜੀ ਨਾਲ ਬਸ ਚੜ ਕੇ ਪੰਜਾਬ ਦੀ ਕੋਈ ਐਸੀ ਜੇਲ ਨਹੀਂ ਜਿੱਥੇ ਅਸੀਂ ਉਹਨਾਂ ਨਾਲ ਮੁਲਾਕਾਤ ਕਰਦੀ ਜਾਂਦੇ ਰਹੇ ਜਦੋਂ ਹੀ ਐਮਰਜੈਂਸੀ ਦਾ ਮੋਰਚਾ ਖਤਮ ਹੋਇਆ ਹਾਈ ਕਮਾਂਡ ਨੇ ਵੱਡੇ ਲੀਡਰਸ ਨੂੰ ਰਿਲੀਜ਼ ਕੀਤਾ ਤੇ ਨਾਲ ਹੀ ਨਾਲ ਪਾਰਟੀ ਨੇ ਕਿਹਾ ਕਿ ਇਲੈਕਸ਼ਨ ਲੜੂ ਉਦੋਂ ਪਹਿਲੀ ਵਾਰੀ 77 ਜੀ ਮੇਰੇ ਫਾਦਰ ਇਲੈਕਸ਼ਨ ਲੜੇ ਲੋਕ ਸਭਾ ਦਾ ਔਰ ਫਰਾਰ ਬੂਟਾ ਸਿੰਘ ਜਿਹੜੇ ਕੇਂਦਰੀ ਮੰਤਰੀ ਹੋਏ ਨੇ ਇਹਨਾਂ ਨੇ ਉਹਨਾਂ ਨੂੰ ਡੀਫੀਟ ਕੀਤਾ ਉਸ ਤੋਂ ਬਾਅਦ ਫਿਰ 96 ਵਿੱਚ ਮੇਰੇ ਫਾਦਰ ਨੇ ਇੱਥੋਂ ਇਲੈਕਸ਼ਨ ਲੜਿਆ ਔਰ ਉਦੋਂ ਸਰਦਾਰ ਸ਼ਮਸ਼ੇਦ ਸਿੰਘ ਰਾਏ ਇਹਨਾਂ ਦੇ ਮੁਕਾਬਲੇ ਖੜੇ ਸੀ ਕਾਂਗਰਸ ਪਾਰਟੀ ਵੱਲੋਂ ਉਦੋਂ ਵੀ ਜਿੱਤੇ ਦੋ ਵਾਰ ਉਹ ਜਿੱਤੇ ਸਾਤੋਂ ਹੁਣ ਇਹ ਹਲਕਾ ਫਤਿਹਗੜ੍ਹ ਸਾਹਿਬ ਦੇ ਨਾਂ ਤੇ ਆ ਲੇਕਿਨ ਚਾਰ ਪੰਜ ਹਲਕੇ ਪੁਰਾਣੇ ਨੇ ਤੇ ਚਾਰ ਪੰਜ ਹਲਕੇ ਨਵੇਂ ਉਹ ਨੇ ਜਿੱਥੇ ਮੈਂ ਕੰਮ ਕੀਤਾ ਸੋ ਇਸੇ ਲਈ ਪਾਰਟੀ ਨੇ ਸਾਨੂੰ ਇੱਥੇ ਭੇਜਿਆ ਔਰ ਮੈਂ ਸਮਝਦਾ ਕਿ ਕੋਈ ਦਿੱਕਤ ਨਹੀਂ ਸਾਰੇ ਲੋਕ ਮੈਨੂੰ ਮੇਰੇ ਪਰਿਵਾਰ ਨੂੰ ਜਾਣਦੇ ਆ ਮੈਂ ਸਭ ਨੂੰ ਜਾਣਦਾ ਇਹ ਹਲਕੇ ਦੇ ਵਿੱਚ ਇਕੱਠੋ ਆਪਣੀ ਤੇ 2 300 ਤਾਂ ਨਹੀਂ ਪੱਥਰ ਮੇਰਾ ਹੀ ਲੱਗਿਆ ਹੋਇਆ ਪਿਤਾ ਜੀ ਵੇਲੇ ਦੇ ਜਿਹੜੇ ਕੰਮ ਨੇ ਉਹ ਵਖਰੇ ਨੇ ਸੋ ਬਹੁਤ ਵਧੀਆ ਰਿਸਪੌਂਸ ਹੈ ਇਥੋਂ ਔਰ ਇਹ ਜੀਤ ਜਿੱਤ ਕੇ ਅਸੀਂ ਜਰੂਰ ਜੜਾ ਪਾਰਟੀ ਦੀ ਚੋੜੀ ਤੇ ਅਕਾਲੀ ਦਲ ਦੇ ਵਿੱਚ ਤੁਹਾਨੂੰ ਕਤੌਰ ਹੋਰ ਕਿਹੜੇ ਕਿਹੜਿਆਂ ਨੁਮਾਇਦਿਆਂ ਮਿਲੇ ਹੋਂ ਤੱਕ ਕਿਹੜੇ ਕਿਹੜੇ ਅਹੁਦੇ ਤੇ ਕੁਝ ਸੇਵਾਵਾਂ ਕਰ ਦਿੱਤੀਆਂ ਮੈਂ ਸ਼ੋਮਨੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਮੀਤ ਪ੍ਰਧਾਨ ਦੇ ਤੌਰ ਤੇ ਵੀ ਕੰਮ ਕੀਤਾ ਹੈ ਮੈਂ ਜਨਰਲ ਕੌਂਸਲ ਦੇ ਮੈਂਬਰ ਦੇ ਤੌਰ ਤੇ ਵੀ ਕੰਮ ਕੀਤਾ ਹੈ ਮੈਂ ਜਨਰਲ ਸੈਕਟਰੀ ਐਸਸੀ ਵਿੰਗ ਦੇ ਤੌਰ ਤੇ ਵੀ ਕੰਮ ਕੀਤਾ ਹੈ ਐਮਐਲਏ ਦੇ ਤੌਰ ਤੇ ਵੀ ਮੁੱਖ ਸੰਸਦ ਦੀ ਸਕੱਤਰ ਦੇ ਤੌਰ ਤੇ ਵੀ ਕੰਮ ਕੀਤਾ ਸੋ ਬੜੀਆਂ ਅਹੁਦਿਆਂ ਤੇ ਰਹਿ ਕੇ ਮੈਂ ਪਾਰਟੀ ਦੇ ਵਿੱਚ ਕੰਮ ਕੀਤਾ ਹੈ ਔਰ ਉਹ ਸਾਰਾ ਤਿਆਰਬਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਬਰਤਕੇ ਲੋਕ ਦੀ ਸੇਵਾ ਚੋਂ ਤੇ ਬਤੌਰ ਐਮਐਲਏ ਕਿਤੇ ਕਿਤੇ ਸਵਾਮਾਂ ਨੂੰ ਬੱਲੇ 1997 ਦੇ ਵਿੱਚ ਜਦੋਂ ਮੇਰੇ ਪਿਤਾ ਸੋਦੀ ਬਸੰਤ ਸਿੰਘ ਖਾਲਸਾ ਦੀ ਸੜਕ ਹਾਦਸੇ ਵਿੱਚ ਮੌਤ ਹੋਈ ਹੈ ਉਹ ਇਥੋਂ ਲੋਕ ਸਭਾ ਮੈਂਬਰ ਸਮ ਮੈਂ ਪਹਿਲੀ ਵਾਰ 97 ਦੀ ਇਲੈਕਸ਼ਨ ਤੇ ਦਾਖਲੇ ਹਲਕੇ ਤੋਂ ਐਮ ਐਲ ਏ ਬਣਿਆ ਉਦੋਂ ਮੈਂ ਯੰਗੇਸਟ ਮੈਂਬਰ 26 ਸਾਲ ਦੀ ਉਮਰ 'ਚ ਮੈਂ ਇਲੈਕਸ਼ਨ ਦਿੱਤਿਆ ਸੀ ਤੇ ਮੈਂ ਉਸ ਵੇਲੇ ਦਾ ਯੰਗੇਸਟ ਮੈਂਬਰ ਜਿਹੜਾ ਲੈਜਿਸਲੇਟਰ ਬਖਮੀ ਬਣਿਆ ਸੀ ਉਸ ਤੋਂ ਬਾਅਦ ਖੰਨਾ ਖੰਨੇ ਤੋਂ ਬਾਅਦ ਰਾਇਕੋਟ ਰਾਇਕੋਟ ਤੋਂ ਬਾਅਦ ਅੱਗੇ ਗਿਆ ਸੇਖਾ ਸਾਹਿਬ ਜाहिर ਜੀ ਗੱਲ ਹੈ ਪਰਿਵਾਰ ਵਿੱਚ ਕੌਣ ਕੌਣ ਮੈਂਬਰ ਨੇ ਤੇ ਉਹ ਵੀ ਪੂਰੀ ਤਰ੍ਹਾਂ ਮੈਦਾਨ ਚੋਂ ਮੈਦਾਨ ਚੋਂ ਪਹਿਲਾਂ ਪਿਆ ਹੋਇਆ ਉਹ ਚ ਲੱਗੇ ਉਹਨਾਂ ਦੇ ਪਹਿਲਾਂ ਮੇਰੇ ਪਿਛਲੀਆਂ ਸਾਰੀਆਂ ਚੋਣਾਂ 'ਚ ਮੇਰੇ ਮਾਤਾ ਜੀ ਉਹੋ ਕੇ ਕੰਮ ਕਰਦੇ ਸਨ ਕਿਉਂਕਿ ਉਹਨਾਂ ਨੇ ਆਪ ਹੀ ਇਲੈਕਸ਼ਨ ਲੜੀਆਂ ਨੇ ਬੜਾ ਤਜਰਬਾ ਸੀ ਉਹਨਾਂ ਨੂੰ ਹੁਣ ਵਾਲੀ ਇਲੈਕਸ਼ਨ ਦੇ ਵਿੱਚ ਕਿਉਂਕਿ ਮਾਤਾ ਜੀ ਹੁਣ ਨਹੀਂ ਰਹੇ ਹੁਣ ਮੇਰੀ ਮੇਰੀ ਵਾਈਫ ਮੇਰੇ ਬੱਚੇ ਮੇਰੀਆਂ ਸਿਸਟਰਸ ਅਸੀਂ ਜਿਹੜਾ ਔਰ ਮੇਰੇ ਬਾਕੀ ਪਰਿਵਾਰ ਦੇ ਜਿਹੜੇ ਮੈਂਬਰ ਨੇ ਸਾਡਾ ਬਹੁਤ ਵੱਡਾ ਪਰਿਵਾਰ ਹੈ ਮੇਰਾ ਮਲੋਜ਼ ਰੋਡ ਦਾ ਪਿੰਡ ਹੈ ਇਸੇ ਹਲਕੇ ਦੇ ਵਿੱਚ ਪੈਂਦਾ ਸੋ ਸਾਡਾ ਸਾਰਾ ਪਰਿਵਾਰ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਸ਼ੁਰੂ ਤੋਂ ਇਹ ਚੱਲ ਰਿਹਾ ਹੁਣ ਵੀ ਜਿੰਨੇ ਸਭ ਨੇ ਆਪਣੀ ਆਪਣੀ ਡਿਊਟੀ ਸਮਾਈ ਸੋ ਸੋ ਦੁਬਾਰਾ ਫਿਰ ਰਾਜਨੀਤਿਕ ਵੱਲ ਉਕਰਦੇ ਆ ਕਪਤਾ ਜੀ ਦੇਖ ਰਹੇ ਹੋ ਅਕਾਲੀ ਦਲ ਵੱਲੋਂ ਜੋ ਮੰਗ ਵੀ ਚੱਲੀ ਆ ਰਹੀ ਸੀ ਲੋਕਾਂ ਦੀ ਵੀ ਭਾਜਪਾ ਨਾਲੋਂ ਥੋੜਾ ਨਾਤਾ ਵੱਖ ਕਰਨਾ ਚਾਹੀਦਾ ਸੀਗਾ ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ ਕਿਸਾਨਾਂ ਦੀਆਂ ਹੋਰ ਮੰਗਾਂ ਨੂੰ ਲੈ ਕੇ ਚਲੋ ਉਹਨਾਂ ਨੇ ਨਾਤਾ ਵੱਖ ਵੀ ਕੀਤਾ ਤੇ ਕਿਸ ਤਰ੍ਹਾਂ ਦਾ ਉਹ ਮਕਸਦ ਨੂੰ ਲੈ ਕੇ ਜੋ ਫੈਸਲਾ ਲਿਆ ਗਿਆ ਲੋਕਾਂ ਦੇ ਵਿੱਚ ਕੀ ਪ੍ਰਭਾਵ ਦਿੱਖਣ ਮਿਲਿਆ ਪਾਰਟੀ ਪ੍ਰਧਾਨ ਸਾਹਿਬ ਨੇ ਜਿਹੜਾ ਫੈਸਲਾ ਲਿਆ ਹੈ ਸੰਗਤ ਉਸ ਫੈਸਿਲੀਟਿ ਹੋਸ਼ਾ ਤੁਸੀਂ ਇਹ ਦੇਖੋ ਕਿ ਜਿਹੜੀਆਂ ਪਾਰਟੀਆਂ ਕਿਸਾਨਾਂ ਦੀ ਐਂਟੀ ਚੱਲਦੀਆਂ ਨੇ ਅੱਜ ਪਿੰਡਾਂ ਵਿੱਚ ਉਹਨਾਂ ਪਾਰਟੀਆਂ ਨੂੰ ਭਾਰੀ ਬਹੁਤ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ ਪਿੰਡਾਂ ਵਿੱਚ ਕਿਸੇ ਕਿਸਮ ਦੀ ਐਜੀ ਪ੍ਰੋਬਲਮ ਨਹੀਂ ਹੈ ਲੋਕ ਆਪ ਮੂਰੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਸਾਥ ਦੇ ਰਹੇ ਨੇ ਕਿਉਂਕਿ ਪਿਛਲਾ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਰਾਜਨੀਤਿਕ ਹੋਇਆ ਉਹ ਬੁਰੀ ਤਰ੍ਹਾਂ ਫੇਲ ਹੋਇਆ ਤੇ ਸੰਗਤ ਨੇ ਵੀ ਦੇਖ ਲਿਆ ਅੱਜ ਲੋਕ ਯਾਦ ਕਰਦੇ ਨੇ ਸ਼ਮੂਨੀ ਕਾਲੀ ਵੱਲੋਂ ਸਰਪ੍ਰਧ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਕੀਤੇ ਹੋਏ ਕੰਮਾ ਇੰਨਾ ਕਿ ਜੋ ਕਿਸਾਨੀ ਸੰਘਰਸ਼ ਅਜੇ ਵੀ ਜਾਰੀ ਹੈ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ ਕਨੋਰੀ ਬਾਰਡਰ ਦੀ ਗੱਲ ਕਰ ਲਈਏ ਕਿਸਾਨ ਅਜੇ ਵੀ ਆਪਣੀਆਂ ਮੰਗਾਂ ਤੇ ਬਿਜਿਦਦੇ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਕੋਈ ਪ੍ਰਭਾਵ ਪਵੇ ਜਾਂ ਬਾਕੀ ਰਾਜਨੀਤਿਕ ਪਾਰਟੀਆਂ ਰਹੀਆਂ ਬਾਕੀ ਰਾਜਨੀਤਿਕ ਪਾਰਟੀਆਂ ਮੈਂ ਤੁਹਾਨੂੰ ਦੱਸ ਰਿਹਾ ਕਿ ਭਾਰੀ ਵਿਰੋਧ ਦਾ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਰਾਜਨੀਤਿਕ ਪਾਰਟੀਆਂ ਨੂੰ ਅਸੀਂ ਤਾਂ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ ਵੀਪਾ ਜੀ ਨੇ ਅਸਤੀਫਾ ਵੀ ਦਿੱਤਾ ਮੰਤਰੀ ਮੰਡਲ ਤੋਂ ਇਸ ਵਾਰ ਦੇਖੋ ਬੜੀ ਵੱਡੀ ਆਫਰ ਸੀ ਬੀਜੇਪੀ ਵੱਲੋਂ ਵੀ ਇੱਕ ਕੈਬਨਿਟ ਮਿਨਿਸਟਰ ਤੁਹਾਡਾ ਬਣਾਵਾਂਗੇ ਇੱਕ ਸਟੇਟ ਮਿਨਿਸਟਰ ਤੁਹਾਡਾ ਬਣਾਵਾਂਗੇ ਔਰ ਬੀਜੇਪੀ ਦੀ ਵੋਟ ਵੀ ਤੁਹਾਨੂੰ ਕੋਈ ਜੀ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਸ਼ੋਮਨੀ ਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਸ ਪਾਰਟੀ ਦਾ ਸਾਥ ਛੱਡਿਆ ਇਹਦਾ ਸਾਰੇ ਪਾਸੇ ਇਸ ਦਾ ਸਵਾਗਤ ਹੋਇਆ ਆਮ ਆਦਮੀ ਪਾਰਟੀ ਦੇ ਕਾਰਜਕਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਦੇ ਵਿੱਚ ਵਿਚਰਨ ਦਾ ਉਹਨਾਂ ਦਾ ਵੀ ਕਿਸੇ ਨਾ ਕਿਸੇ ਬਿਰੋਧ ਜ਼ਰੂਰ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਇੱਕ ਬਿਰੋਧ ਤੋਂ ਪੈਦਾ ਹੋਈ ਪਾਰਟੀ ਸੀ ਬਹੁਤਾ ਵੱਡਾ ਆਧਾਰ ਨਹੀਂ ਹੁੰਦਾ ਨਾ ਬਹੁਤੀ ਉਮਰ ਹੁੰਦੀ ਹੈ ਇਸ ਤਰ੍ਹਾਂ ਦੀਆਂ ਪਾਰਟੀਆਂ ਦੀ ਠੀਕ ਹੈ ਅੱਜ ਲੋਕਾਂ ਨੇ ਸਤਾ ਇਸ ਪਾਰਟੀ ਨੂੰ ਦਿੱਤੀ ਹੈ ਇਹ ਪਾਰਟੀ ਸਰਕਾਰ ਚਲਾ ਰਹੀ ਹੈ ਲੇਕਿਨ ਪਿਛਲੇ 25 ਸਾਲਾਂ ਦੀ ਕਾਰਗੁਜ਼ਾਰੀ ਦਿਨ ਦੇ ਦੇਖੀਏ ਉਹਨੇ ਤਾਂ ਤੰਗ ਹੋ ਗਈ ਲੋਕ ਸਾਡੇ ਇਕੱਠ ਦੇ ਵਿੱਚ ਆ ਰਹੇ ਆ ਲੋਕ ਆਪ ਆ ਕੇ ਸੰਭਹਿ ਰਹੇ ਆ ਕਿ ਇਸ ਵਾਰ ਸ਼ੋਮਣੀ ਅਕਾਲੀ ਦਲ ਦਾ ਸਾਥ ਦੇਾਂਗੇ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੈ ਸਰਪਾ ਜੀ ਚੋਣਾਂ ਤੋਂ ਪਹਿਲਾਂ ਪ੍ਰਕਾਰ ਪਾਰਟੀ ਪ੍ਰਧਾਨ ਸਦਾ ਸੁਖਵਿੰਦਰ ਸਿੰਘ ਬਾਦਲ ਦਾ ਪੂਰੇ ਪੰਜਾਬ ਪਰਦੇ ਵਿੱਚ ਪੰਜਾਬ ਪਚਾਓ ਯਾਤਰਾ ਵੀ ਕੀਤੀ ਗਈ ਸੀ ਕੀ ਉਹ ਯਾਤਰਾ ਦਾ ਕੋਈ ਪ੍ਰਭਾਵ ਦਿੱਤੋਂ ਨੂੰ ਮਿਲਿਆ ਪੰਜਾਬ ਦਾ ਜੁੱਥ ਦੇਖੋ ਸੜਕਾਂ ਤੇ ਆਇਆ ਦਾ ਹੋਰ ਇਹੋ ਜਿਹੇ ਤੁਸੀਂ ਨੂੰ ਰਿਸਪੌਂਸ ਦੇਖਣ ਮਿਲਿਆ ਸਾਡੇ ਹਲਕੇ ਦੇ ਵਿੱਚ ਫਤੀਗੜ ਸਾਹਿਬ ਲੋਕ ਸਭਾ ਹਲਕੇ ਦੇ ਸੱਤ ਵਿਧਾਨ ਸਭਾ ਹਲਕਿਆਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਨਿਕਲੀ ਆ ਮੈਂ ਸੱਤੇ ਦਿਨ ਪ੍ਰਧਾਨ ਜੀ ਦੇ ਨਾਲ ਰਿਹਾ ਵਾਂ ਬਹੁਤ ਵਧੀਆ ਰਿਸਪੌਂਸ ਸੀ ਨੌਜਵਾਨਾਂ ਦੇ ਵਿੱਚ ਵੀ ਸੀ ਬੀਬੀਆਂ ਵੀ ਵੱਡੀ ਗਿਣਤੀ ਵਿੱਚ ਅੱਗੇ ਹੋ ਕੇ ਆਈਆਂ ਔਰ ਇਥੋਂ ਤੱਕ ਕੇ ਜਦੋਂ ਇਹ ਯਾਤਰਾ ਸ਼ਹਿਰਾਂ ਦੇ ਵਿੱਚੋਂ ਲੰਗੀ ਆ ਆੜਤੀ ਭਰਾ ਸਭ ਵੱਖਰੀ ਵੱਖਰੀ ਐਸੋਸੀਏਸ਼ਨਾਂ ਵਾਲੀਆਂ ਸਾਰੀਆਂ ਆਈਆਂ ਤੇ ਸਾਰਿਆਂ ਨੇ ਆ ਕੇ ਸਵਾਗਤ ਕੀਤਾ ਔਰ ਬੜੀ ਜਲਦ ਕੱਲ ਨੂੰ ਦੋ ਤਰੀਕਾ ਕੱਲ ਨੂੰ ਇਹ ਯਾਤਰਾ ਖੰਨੇ ਹਲਕੇ ਦੇ ਵਿੱਚ ਲੰਘੇ ਰਹੀ ਹੈ ਕੱਲ ਨੂੰ ਵੀ ਅਸੀਂ ਸ਼ਹਿਰਾਂ ਦੇ ਨੇ ਚ ਲਾਉਣਾ ਵਾ ਔਰ ਸ਼ਹਿਰਾਂ ਔਰ ਪਿੰਡਾਂ ਵਿੱਚ ਬਹੁਤ ਵੱਡਾ ਰਿਸਪੌਂਸ ਆ ਕਿਉਂਕਿ ਲੋਕਾਂ ਨੂੰ ਲੱਗ ਰਿਹਾ ਕਿ ਕਾਲੀ ਦਲ ਹੀ ਪਾਰਟੀ ਹੈ ਜਿਹੜੀ ਸਾਨੂੰ ਬਚਾ ਸਕਦੀ ਹੈ ਤੇ ਕਿਸ ਤਰ੍ਹਾਂ ਦੀ ਅਪੀਲ ਇਹ ਪਬਲਿਕ ਨੂੰ ਕਰਨਾ ਚਾਹੁੰਦੇ ਸੋਨਾ ਦਾ ਦਿਨ ప్రతి ਦਿਨ ਜਿਹੜੇ ਆ ਰਿਹਾ ਮੈਂ ਬੇਨਤੀ ਕਰਨਾ ਚਾਹਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਕੈਂਡੀਡੇਟਾਂ ਨੂੰ ਉਹਨਾਂ ਦੇ ਪਿਛੋਕੜ ਨੂੰ ਉਹਨਾਂ ਦੇ ਕੰਮ ਨੂੰ ਦੇਖ ਕੇ ਵੋਟ ਪਾਓ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵੀ ਯੋਗ ਹੈ ਪ੍ਰਿੰਟ ਮੀਡੀਆ ਦਾ ਵੀ ਯੋਗ ਹੈ ਲੋਕ ਜਿਹੜੇ ਨੇ ਕੰਮ ਕਰਨ ਵਾਲੇ ਉਹ ਪਿੱਛੇ ਰਹਿ ਜਾਂਦੇ ਨੇ ਬੜੇ ਸਾਧਨ ਆਗੇ ਨੇ ਅੱਗੇ ਹੁੰਦੇ ਸੋ ਕੰਮ ਵਾਲੇ ਬੰਦਿਆਂ ਨੂੰ ਪਛਾਣੋ ਪਰਖੇ ਹੋਏ ਬੰਦਿਆਂ ਨੂੰ ਦੁਬਾਰਾ ਪਰਖਣ ਦੀ ਲੋੜ ਨਹੀਂ ਹੁੰਦੀ ਸੋ ਜਿਹੜੇ ਬੰਦੇ ਪੁਰਾਣੇ ਸਮਿਆਂ ਦੇ ਵਿੱਚ ਪਾਵਰ ਵਿੱਚ ਰਹੇ ਨੇ ਜਨਤਾ ਦੀ ਕਰਕੇ ਜਨਤਾ ਉਹਨਾਂ ਨੂੰ ਉਹਨਾਂ ਦੇ ਕੰਮ ਨੂੰ ਉਹਨਾਂ ਦੇ ਕਰਤਾਰ ਨੂੰ ਦੇਖ ਕੇ ਵੋਟ ਪਾਵੇ ਤਾਂ ਮੈਂ ਸਮਝਦਾ ਕਿ ਸਹੀ ਫੈਸਲਾ ਹੋਇਆ ਸੋਹਿਣ ਬਿਕਰਮ ਸਿੰਘ ਖਾਲਸਾ ਉਮੀਦਵਾਰ ਨੇ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਕਾਲੀ ਦਲ ਦੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਪਰਿਵਾਰਕ ਜੋ ਪਿਛਲੀ ਸਥਿਤੀ ਸੀ ਉਹਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ ਰਹਿੰਦੇ ਪਿਤਾ ਜੀ ਜੋ ਦੋ ਵਾਰ ਫਤਿਹਗੜ੍ਹ ਸਾਹਿਬ ਕੋ ਮੈਂਬਰ ਪਾਰਲੀਮੈਂਟ ਜੋ ਇਹ ਪਹਿਲਾ ਹਲਕਾ ਰੋਪੜ ਹੁੰਦਾ ਸੀ ਉਹਦੇ ਵਿੱਚ ਮੈਂਬਰ ਪਾਰਲੀਮੈਂਟ ਉਹਨਾਂ ਨੇ ਸੇਵਾਵਾਂ ਨਿਭਾ ਚੁੱਕੇ ਹਨ ਤੇ ਮਹਿਜ 26 ਸਾਲ ਦੀ ਉਮਰ ਵਿੱਚ ਖਾਲਸਾ ਜੀ ਨੇ ਦੱਸਿਆ ਕਿ ਉਹ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਨ ਐਮ ਐਲ ਏ ਚੁਣੇ ਗਏ ਸਨ ਉਸ ਤੋਂ ਉਦੋਂ ਤੋਂ ਲੈ ਕੇ ਸ਼੍ਰੋਮਣੀ ਕਾਲੀ ਦਲ ਨਾਲ ਜੁੜ ਕੇ ਆਪਣੀਆਂ ਸੇਵਾ ਇਹ ਇੱਕੋ ਵਸਨੀਓਨ ਦਾ ਪੂਰਾ ਪਰਿਵਾਰ ਵੀ ਅਕਾਲੀ ਦਰ ਨੂੰ ਸਮਰਪਿਤ ਹੈ ਤੇ ਸਮਰਪਿਤ ਨਹੀਂ ਰਹੇਗਾ ਜਗਦੇਵ ਸਿੰਘ ਪੱਤਰਕਾਰ ਫਟਕਾਰ ਸਾਹਿਬ